ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਛਿਆਸੀ ਦਾ ਦੋ ਨੰਬਰ ਭਾਗ ਵਾਲਾ ਟੈਸਟ ਹੈ ਜਿਹੜਾ ਉਹ ਕਰਦੇ ਪਏ ਹਾਂ, ਛਿਆਸੀ ਪਾਰਟ ਦੋ। ਤਾਂ ਬੇਟਾ ਅਠਾਈ ਤੱਕ ਸਵਾਲ ਕਰ ਲਏ, ਸਵਾਲ ਉਨੱਤੀ ਤੇ ਪਹੁੰਚ ਗਏ। ਧਿਆਨ ਨਾਲ ਦੇਖੋ ਕੀ ਕਹਿੰਦਾ ਪਿਆ, ਨੌਂ ਹਜ਼ਾਰ ਪੰਜ ਸੌ ਤਕਸੀਮ ਅਠੱਤੀ ਜਮਾ ਉੱਨੀ। ਤਾਂ ਅਕੋਰਡਿੰਗ ਟੂ ਬੇਟਾ ਬੋਡਮਾਸ ਰੂਲ ਪਹਿਲਾਂ ਅਸੀਂ ਅਠੱਤੀ ਦੇ ਨਾਲ ਭਾਗ ਕਰਾਂਗੇ। ਇਹ ਨੌਂ ਹਜ਼ਾਰ ਪੰਜ ਸੌ ਬਟਾ ਅਠੱਤੀ ਆ ਗਏ, ਠੀਕ ਹੈ, ਜਮਾ ਉੱਨੀ, ਠੀਕ ਹੈ ਬੇਟਾ। ਤਾਂ ਆਹ ਬੇਟਾ ਅਠੱਤੀ ਉੱਨੀ ਦੇ ਪਹਾੜੇ ਤੇ ਕੱਟੇ ਜਾਂਦੇ ਆ, ਉੱਨੀ ਦੂਣਾ ਅਠੱਤੀ, ਇਹ ਬੇਟਾ ਉੱਨੀ ਪੰਜ ਪਚਾਨਵੇਂ ਤੇ ਪੰਜ ਸੌ ਆ ਗਿਆ, ਦੋ ਏਕਮ ਦੋ ਤੇ ਦੋ ਸੌ ਪੰਜਾਹ, ਇਹ ਬਣ ਗਿਆ ਦੋ ਸੌ ਪੰਜਾਹ ਜਮਾ ਉੱਨੀ। ਤਾਂ ਦੋ ਸੌ ਪੰਜਾਹ ਜਮਾ ਉੱਨੀ ਬਣ ਗਏ ਦੋ ਸੌ ਉਣਹੱਤਰ, ਸਾਡਾ ਉੱਤਰ ਆ ਗਿਆ। ਤਾਂ ਆਪਾਂ ਬੇਟਾ ਆਲਟਰਨੇਟਿਵ ਆਨਸਰ ਦੇਖਦੇ ਹਾਂ। ਬੀ ਵਨ ਆਲਟਰਨੇਟਿਵ ਦੋ ਸੌ ਉਣਹੱਤਰ ਦਿੰਦਾ ਪਿਆ, ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੀਹ। ਤਾਂ ਸਵਾਲ ਨੰਬਰ ਤੀਹ ਦੇ ਵਿੱਚ ਵੀ ਧਿਆਨ ਦੇ ਨਾਲ ਦੇਖੋ ਬੇਟਾ, ਅਕੋਰਡਿੰਗ ਟੂ ਬੋਡਮਾਸ ਰੂਲ ਪਹਿਲਾਂ ਅਸੀਂ ਬੇਟਾ ਇਹਦੇ 'ਚ ਭਾਗ ਕਰਾਂਗੇ। ਤਾਂ ਇਹ ਬਣ ਗਿਆ ਤਿੰਨ ਬਟੇ ਚਾਰ। ਜਦੋਂ ਅਸੀਂ ਭਾਗ ਨੂੰ ਗੁਣਾ 'ਚ ਬਦਲਦੇ ਹਾਂ ਤਾਂ ਇਹ ਬਣ ਜਾਣਾ ਚਾਰ ਬਟੇ ਤਿੰਨ, ਠੀਕ ਹੈ, ਗੁਣਾ ਦੋ ਜਮਾ ਤਿੰਨ ਬਟੇ ਦੋ, ਠੀਕ ਹੈ। ਹੁਣ ਆਹ ਬੇਟਾ ਚਾਰ ਨਾਲ ਚਾਰ ਕੱਟੇ ਗਏ, ਤਿੰਨ ਨਾਲ ਤਿੰਨ ਕੱਟੇ ਗਏ, ਇਹ ਬਣ ਗਿਆ ਦੋ ਜਮਾ ਤਿੰਨ ਬਟੇ ਦੋ, ਠੀਕ ਹੈ। ਇਹ ਇੱਕ ਨਾਲ ਗੁਣਾ ਇੱਕ ਦੂਣੀ ਦੂਣੀ ਦੋ ਹੀ ਰਹਿ ਗਿਆ। ਹੁਣ ਬੇਟਾ ਇਹਨੂੰ ਸਹੀ ਬਟੇ ਦੇ ਅਨੁਸਾਰ ਹੱਲ ਕਰ ਲਓ, ਦੋ ਦੂਣੀ ਚਾਰ ਤੇ ਤਿੰਨ ਸੱਤ ਬਟਾ ਦੋ ਸਾਡਾ ਉੱਤਰ ਆ ਗਿਆ, ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ, ਬੀ ਵਨ ਸੱਤ ਬਟਾ ਦੋ ਉੱਤਰ ਦਿੰਦਾ, ਬੀ ਵਨ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇਕੱਤੀ। ਤਾਂ ਸਵਾਲ ਨੰਬਰ ਇਕੱਤੀ ਵੀ ਧਿਆਨ ਦੇ ਨਾਲ ਦੇਖੋ ਬੇਟਾ, ਉਸੇ ਤਰ੍ਹਾਂ ਹੀ ਬੇਟਾ ਬੋਡਮਾਸ ਰੂਲ ਦੇ ਅਕੋਰਡਿੰਗਲੀ ਪਹਿਲਾਂ ਅਸੀਂ ਛੋਟੀ ਬਰੈਕਟ ਹੱਲ ਕਰਾਂਗੇ, ਫਿਰ ਉਦੋਂ ਵੱਡੀ, ਫਿਰ ਉਦੋਂ ਵੱਡੀ, ਇਹ ਸਟੈਪ ਹੁੰਦੇ ਆ, ਠੀਕ ਹੈ। ਤਾਂ ਪਹਿਲਾਂ ਗੋਲ ਬਰੈਕਟ ਖਤਮ ਕਰਾਂਗੇ, ਇਹ ਬਣ ਗਿਆ ਛੇ ਮਾਈਨਸ ਕੁੰਡਲਦਾਰ ਬਰੈਕਟ ਜਮਾ ਤਿੰਨ ਮਾਈਨਸ ਆ ਪੰਜ ਮਾਈਨਸ ਦੋ ਤਿੰਨ ਹੀ ਰਹਿ ਗਏ ਬੇਟਾ, ਪੰਜ ਮਾਈਨਸ ਦੋ ਤਿੰਨ, ਆ ਬਰੈਕਟ ਦੀ ਜਗ੍ਹਾ ਤੇ ਤਿੰਨ ਲਿਖ ਲਏ, ਮਾਈਨਸ ਪੰਜ, ਇੱਥੇ ਆ ਬੇਟਾ ਪੰਜ ਸੀ, ਪੰਜ ਜਮਾ ਤਿੰਨ ਤਾਂ ਤਿੰਨ ਮਾਈਨਸ ਪੰਜ, ਠੀਕ ਹੈ ਬੇਟਾ। ਤਾਂ ਆਹ ਕੁੰਡਲਦਾਰ ਬਰੈਕਟ ਬੰਦ ਹੋ ਗਈ। ਤਾਂ ਬੇਟਾ ਇਹਦੇ ਵਿੱਚ ਕੀ ਆ, ਹੁਣ ਆ ਪੰਜ ਆਹ ਬਰੈਕਟ ਨੂੰ ਹੱਲ ਕਰਾਂਗੇ, ਪੰਜ ਜਮ੍ਹਾਂ ਦੇ ਆ ਤੇ ਪੰਜ ਘਟਾਓ ਦੇ, ਇਹ ਕੱਟੇ ਗਏ, ਖਤਮ ਹੋ ਗਏ ਆਪਸ ਦੇ ਵਿੱਚ, ਤਿੰਨ ਜਮ੍ਹਾਂ ਦੇ ਆ ਤੇ ਤਿੰਨ ਘਟਾਓ ਦੇ ਖਤਮ ਹੋ ਗਏ। ਤਾਂ ਛੇ ਮਾਈਨਸ ਜ਼ੀਰੋ, ਛੇ ਮਾਈਨਸ ਜ਼ੀਰੋ ਕਿੰਨੇ ਆ ਗਏ? ਛੇ ਹੀ ਉੱਤਰ ਆ ਗਿਆ ਸਾਡਾ। ਤਾਂ ਬੀ ਵਨ ਆ ਜਿਹੜਾ ਛੇ ਆਲਟਰਨੇਟਿਵ ਦਿੰਦਾ ਪਿਆ, ਬੀ ਵਨ ਨੂੰ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਇਕੱਤੀ। ਤੇ ਅੱਗੇ ਬੇਟਾ ਥੋੜ੍ਹੇ ਜਿਹੇ ਲੈਂਥੀ ਸਵਾਲ ਆ, ਇਹ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।